ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਕਾਹਨ ਸਿੰਘ ਨਾਭਾ ਦੇ ਮਹਾਨ ਕੋਸ਼ ਮੁਤਾਬਿਕ ਨਿਹੰਗ ਦਾ ਮਤਲਬ ਖੜਗ ਅਤੇ ਕਿਰਪਾਨ ਹੈ। ਉਹਨਾਂ ਮੁਤਾਬਿਕ ਨਿਹੰਗ ਉਹ ਹਨ ਜੋ ਮਰਨ ਦੀ ਸ਼ੰਕਾ ਤਿਆਗ ਕੇ ਹਰ ਵੇਲੇ ਸ਼ਹੀਦੀ ਪਾਉਣ ਲਈ ਤਿਆਰ ਰਹੇ ਅਤੇ ਮਾਇਆ ਤੋਂ ਨਿਰਲੇਪ ਰਹਿੰਦਾ ਹੋਵੇ। ਨਿਹੰਗ ਜਥੇ ਦੀ ਸ਼ੁਰੂਆਤ ਗੁਰੂ ਗੋਬਿੰਦ ਸਿੰਘ ਜੀ ਤੋਂ ਹੁੰਦੀ ਹੈ। ਇਹ ਸੰਪਰਦਾਇ ਕਿਵੇਂ ਹੋਂਦ ਵਿੱਚ ਆਇਆ, ਇਸ ਬਾਰੇ ਕਈ ਮਤ ਪ੍ਰਚਲਿਤ ਹਨ। ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਅਨੰਦਪੁਰ ਸਾਹਿਬ ਵਿਖੇ ਸ਼ਸਤਰ ਵਿੱਦਿਆ ਸਿੱਖਦੇ ਅਤੇ ਅਭਿਆਸ ਕਰਦੇ ਸਨ। ਬਾਬਾ ਜੁਝਾਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਨੂੰ ਮਨ੍ਹਾ ਕਰਦਿਆਂ ਹੋਇਆਂ ਕਹਿੰਦੇ ਸਨ ਕਿ ਤੁਸੀਂ ਅਜੇ ਛੋਟੇ ਹੋ, ਪਹਿਲੇ ਵੱਡੇ ਹੋ ਜਾਵੋ। ਬਾਬਾ ਫਤਿਹ ਸਿੰਘ ਜੀ ਨੇ ਜਿੰਨੀਆਂ ਪੱਗਾਂ ਪਈਆਂ ਸੀ, ਉਹ ਸਜਾ ਕੇ ਦੂਜਿਆਂ ਬਰਾਬਰ ਕਰ ਲਈਆਂ ਅਤੇ ਕਹਿਣ ਲੱਗੇ, ਲਵੋ ਹੁਣ ਅਸੀਂ ਵੀ ਵੱਡੇ ਹੋ ਗਏ ਹਾਂ। ਕੋਲ ਬੈਠੇ ਗੁਰੂ ਗੋਬਿੰਦ ਸਿੰਘ ਜੀ ਛੋਟੇ ਸਾਹਿਬਜ਼ਾਦੇ ਦੇ ਇਹ ਅਨੋਖੇ ਅਤੇ ਸਿਆਣਪ ਭਰੇ ਕੌਤਕ ਦੇਖ ਕੇ ਬੜੇ ਹੀ ਪ੍ਰਸੰਨ ਹੋਏ ਅਤੇ ਭਰੇ ਦਰਬਾਰ ਦੇ ਵਿੱਚ ਕਿਹਾ ਕਿ ਅਜਿਹੇ ਬਾਣੇ ਵਾਲਾ ਇੱਕ ਨਿਹੰਗ ਪੰਥ ਹੋਵੇਗਾ, ਇਹ ਅਕਾਲੀ ਜੱਥਾ ਕਿਸੇ ਅੱਗੇ ਝੁਕੇਗਾ ਨਹੀਂ। ਇਸ ਤੋਂ ਬਾਅਦ ਪੰਜ ਸਿੰਘਾਂ ਭਾਈ ਉਦੇ ਸਿੰਘ, ਭਾਈ ਟਹਿਲ ਸਿੰਘ, ਭਾਈ ਸੁਲੱਖਣ ਸਿੰਘ, ਭਾਈ ਈਸ਼ਰ ਸਿੰਘ ਅਤੇ ਭਾਈ ਦੇਵਾ ਸਿੰਘ ਜੀ ਨੂੰ ਨੀਲੇ ਨਵੇਂ ਬਾਣਿਆਂ ਵਿੱਚ ਸਜਾ ਕੇ ਬਾਬਾ ਫਤਿਹ ਸਿੰਘ ਜੀ ਦਾ ਅਕਾਲੀ ਜੱਥਾ ਤਿਆਰ ਕੀਤਾ ਗਿਆ। ਬਾਬਾ ਫਤਿਹ ਸਿੰਘ ਜੀ ਸਭ ਤੋਂ ਛੋਟੇ ਹੋਣ ਕਰਕੇ ਸਭ ਦੇ ਲਾਡਲੇ ਸਨ। ਇਸ ਲਈ ਬਾਬਾ ਫਤਿਹ ਸਿੰਘ ਜੀ ਦੇ ਜੱਥੇ ਯਾਨੀ ਨਿਹੰਗ ਸਿੰਘਾਂ ਨੂੰ ਗੁਰੂ ਕੀਆਂ ਲਾਡਲੀਆਂ ਫੌਜਾਂ ਵੀ ਕਿਹਾ ਜਾਂਦਾ ਹੈ। ਛੋਟੀ ਉਮਰ ਵਿੱਚ ਬਾਬਾ ਫਤਿਹ ਸਿੰਘ ਜੀ ਨੇ ਦਸਤਾਰ ਸਜਾਉਣ ਦੀ ਕਲਾ ਸਿੱਖ ਕੇ ਨਿਹੰਗ ਸਿੰਘਾਂ ਨੂੰ ਇੱਕ ਨਵੀਂ ਪੋਸ਼ਾਕ ਦੇ ਕੇ ਸਿੰਘਾਂ ਨੂੰ ਇੱਕ ਨਵੀਂ ਪਹਿਚਾਣ ਦਿੱਤੀ। ਨਿਹੰਗ ਸਿੰਘ ਸਰਬ ਲੋਹ ਦੇ ਭਾਂਡਿਆਂ ਵਿੱਚ ਭੋਜਨ ਛਕਦੇ ਹਨ ਅਤੇ ਇਹਨਾਂ ਦੀ ਵੱਖਰੀ ਮਰਿਆਦਾ ਹੈ। ਇਹ ਫਰਰੇ ਵਾਲਾ ਉੱਚਾ ਦੁਮਾਲਾ ਸਜਾ ਕੇ ਉਸ ਉੱਪਰ ਚੱਕਰ, ਖੰਡਾ, ਕਿਰਪਾਨ, ਬੰਦੂਕ, ਤੋੜਾ ਆਦਿ ਸ਼ਸਤਰ ਸਜਾਉਂਦੇ ਹਨ। ਇਹਨਾਂ ਪਾਸ ਬਰਛਾ, ਤੀਰ, ਲੋਹੇ ਦਾ ਗੜਵਾ ਅਤੇ ਮਾਲਾ ਵੀ ਹੁੰਦੀ ਹੈ। ਇਹਨਾਂ ਬਾਰੇ ਇੱਕ ਹੋਰ ਮਤ ਵੀ ਪ੍ਰਚਲਿਤ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਮਾਛੀਵਾੜੇ ਵਿੱਚ ਧਾਰਨ ਕੀਤੇ ਉੱਚ ਦੇ ਪੀਰ ਵਾਲੇ ਬਾਣੇ ਨੂੰ ਅਗਨ ਭੇਟ ਕੀਤਾ ਤਾਂ ਉਹਨਾਂ ਦੇ ਸੇਵਕ ਭਾਈ ਮਨੀ ਸਿੰਘ ਜੀ ਨੇ ਉਸ ਨਾਲੋਂ ਇੱਕ ਲੀਰ ਪਾੜ ਕੇ ਆਪਣੀ ਦਸਤਾਰ ਦੇ ਵਿੱਚ ਸਜਾ ਲਈ। ਇਸ ਤੋਂ ਪ੍ਰਭਾਵਿਤ ਹੋ ਕੇ ਕਈ ਸਿੰਘਾਂ ਨੇ ਨੀਲੇ ਵਸਤਰ ਧਾਰਨ ਕਰਨੇ ਸ਼ੁਰੂ ਕਰ ਦਿੱਤੇ। ਨਿਹੰਗ ਸਿੰਘਾਂ ਨੇ ਆਪਸੀ ਬੋਲਚਾਲ ਦੀ ਇੱਕ ਭਾਸ਼ਾ ਵੀ ਸਿਰਜੀ ਹੈ, ਜਿਸ ਨੂੰ ਗੜਗੰਜ ਬੋਲੇ ਕਿਹਾ ਜਾਂਦਾ ਹੈ। ਇਹਨਾਂ ਨਿਹੰਗ ਸਿੰਘਾਂ ਵਿੱਚ ਅੱਜ ਵੀ ਸਿੱਖ ਧਰਮ ਦੀ ਰਾਖੀ ਲਈ ਉਹੀ ਜੋਸ਼ ਅਤੇ ਜਜ਼ਬਾ ਨਜ਼ਰ ਆਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।